ਕਦੇ-ਕਦੇ ਬੰਦੇ ਨੂੰ ਪੈਸੇ ਦੀ ਭੁੱਖ ਇੰਨਾ ਹੀ ਆਪਣਿਆਂ ਤੋਂ ਦੂਰ ਕਰ ਦਿੰਦੀ ਹੈ ਕਿ ਉਹ ਆਪਣਿਆਂ ਤੋਂ ਇੰਨੇ ਦੂਰ ਚਲੇ ਜਾਂਦਾ ਹੈ ਕਿ ਸਭ ਰਿਸ਼ਤੇ ਨਾਤੇ ਫਿੱਕੇ ਪੈ ਜਾਂਦੇ ਨੇ। ਅਸੀਂ ਅੱਜ ਜਿਸ ਗੱਲਬਾਤ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਜਿਸ ਕਹਾਣੀ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਕਹਾਣੀ ਮੁੰਬਈ ਦੀ ਆਸ਼ਾ ਰਾਣੀ ਦੀ ਹੈ, ਜੋ ਇੱਕ 80 ਸਾਲਾਂ ਦੀ ਬਜ਼ੁਰਗ ਮਹਿਲਾ ਸੀ, ਜਿਸ ਦਾ ਪੁੱਤਰ ਅਮਰੀਕਾ ਵਿੱਚ ਡਾਲਰ ਕਮਾਉਣ ਦੀ ਚਾਹਤ ਰੱਖਦਾ ਸੀ ਅਤੇ ਡਾਲਰ ਕਮਾਉਂਦਾ ਕਮਾਉਂਦਾ ਇੰਨਾ ਹੀ ਬਿਜੀ ਹੋ ਗਿਆ ਕਿ ਆਪਣੀ ਮਾਂ ਨੂੰ ਵੀ ਵਿਸਾਰ ਦਿੱਤਾ, ਜਿਸ ਨੇ ਉਸ ਨੂੰ ਜਨਮ ਦਿੱਤਾ ਸੀ। ਆਓ ਸੁਣਦੇ ਹਾਂ ਇਸ ਕਹਾਣੀ ਬਾਰੇ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਾਲਾਂ ਦੀ ਆਸ਼ਾ ਸਾਹਨੀ ਜੀ ਮੁੰਬਈ ਦੇ ਇੱਕ ਪੋਸ਼ ਇਲਾਕੇ ਦੀ 10ਵੀਂ ਮੰਜ਼ਲ ਦੇ ਫਲੈਟ ਵਿੱਚ ਇਕੱਲੇ ਰਹਿੰਦੇ ਸੀ। ਉਹਨਾਂ ਦੇ ਪਤੀ ਦੀ ਮੌਤ 4 ਸਾਲ ਪਹਿਲਾਂ ਹੋ ਗਈ ਸੀ। ਇਕੱਲਿਆਂ ਕਿਉਂ ਰਹਿੰਦੇ ਸੀ? ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤਰ ਅਮਰੀਕਾ ਵਿੱਚ ਡਾਲਰ ਕਮਾਉਂਦਾ ਸੀ, ਬਹੁਤ ਬਿਜੀ ਸੀ। ਮੁੰਡੇ ਲਈ ਮਾਂ ਮੌਤ ਦੀ ਕਗਾਰ ਤੇ ਖੜਾ ਇੱਕ ਬੁਢੇਪੇ ਤੋਂ ਉੱਤੇ ਕੁਝ ਨਹੀਂ ਸੀ। ਉਹਦੀ ਰੋਜ਼ਾਨਾ ਦੀ ਜ਼ਿੰਦਗੀ 'ਚ ਇਹ ਬੁੱਢੀ ਮਾਂ ਫਿੱਟ ਨਹੀਂ ਬੈਠਦੀ ਸੀ। ਇਹ ਕਹਿਣ ਪਿੱਛੇ ਇੱਕ ਮਜ਼ਬੂਤ ਆਧਾਰ ਹੈ। ਮੁੰਡੇ ਨੇ ਅਖੀਰਲੀ ਵਾਰ 23 ਅਪ੍ਰੈਲ 2016 ਨੂੰ ਆਪਣੀ ਮਾਂ ਨੂੰ ਫੋਨ ਕੀਤਾ। Watsapp ਤੇ ਗੱਲ ਵੀ ਹੋਈ। ਮਾਂ ਨੇ ਕਿਹਾ ਸੀ, ਹੁਣ ਕੱਲਿਆਂ ਘਰ ਵਿੱਚ ਰਹਿ ਨਹੀਂ ਹੁੰਦਾ, ਮੈਨੂੰ ਵੀ ਅਮਰੀਕਾ ਬੁਲਾ ਲੈ ਪੁੱਤਰ, ਆਸ਼ਰਮ 'ਚ ਹੀ ਛੱਡ ਜਾ, ਪਰ ਕੱਲਿਆਂ ਰਹਿਣਾ ਬਹੁਤ ਮੁਸ਼ਕਲ ਆ। ਬੇਟੇ ਨੇ ਕਿਹਾ, ਬਹੁਤ ਜਲਦੀ ਆ ਰਿਹਾ ਮਾਂ। ਕੁੱਲ ਮਿਲਾ ਕੇ ਡਾਲਰ ਕਮਾਉਂਦੇ ਪੁੱਤ ਨੂੰ ਆਪਣੀ ਮਾਂ ਨਾਲ ਇੰਨਾ ਕੁ ਲਗਾਅ ਕਿ ਮਾਂ ਦੀ ਮੌਤ ਤੋਂ ਬਾਅਦ ਅੰਧੇਰੀ ਵਿੱਚ ਜਿਹੜੇ 3 ਫਲੈਟ ਪਏ ਸੀ, ਉਹ ਉਸ ਨੂੰ ਮਿਲ ਜਾਣ। ਇਸ ਕਰਕੇ ਕਦੇ-ਕਦੇ ਮਹੀਨਿਆਂ ਬੱਧੀ ਮਾਂ ਦਾ ਹਾਲ ਚਾਲ ਪੁੱਛ ਲਿਆ ਕਰਦਾ ਸੀ, ਕਿਉਂਕਿ ਉਹਦੀ ਮਜਬੂਰੀ ਇਹ ਸੀ ਕਿ ਇਸ ਦੇ ਮਰਨ ਤੋਂ ਬਾਅਦ ਇਹਦੀ ਜਿਹੜੀ ਪ੍ਰੋਪਰਟੀ ਹੈ ਉਹ ਮੈਨੂੰ ਮਿਲ ਜਾਵੇ, ਕਿਉਂਕਿ ਇਸ ਸਾਲ ਅਗਸਤ ਵਿੱਚ ਉਸਨੇ ਆਉਣਾ ਸੀ। ਇਸ ਕਰਕੇ ਪੁੱਤਰ ਨੇ 23 ਅਪ੍ਰੈਲ 2016 ਤੋਂ ਬਾਅਦ ਫੋਨ ਕਰਨਾ ਜ਼ਰੂਰੀ ਨਹੀਂ ਸਮਝਿਆ। 6 ਅਗਸਤ ਨੂੰ ਮੁੰਬਈ ਪਹੁੰਚਿਆ ਕਿਸੇ ਪ੍ਰੋਗਰਾਮ ਲਈ। ਬੇਟੇ ਨੇ ਆਪਣਾ ਫਰਜ਼ ਨਿਭਾਉਂਦਿਆਂ, ਮਾਂ ਤੇ ਅਹਿਸਾਨ ਕਰਦਿਆਂ ਉਹਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ ਤੇ ਪਹੁੰਚ ਗਿਆ ਮਾਂ ਦੇ ਅੰਧੇਰੀ ਵਿੱਚ ਸਥਿਤ ਫਲੈਟ ਦੇ ਵਿੱਚ। ਬੈਲ ਵਜਾਈ, ਕੋਈ ਜਵਾਬ ਨਾ ਆਇਆ ਤਾਂ ਸੋਚਿਆ ਬੁੱਢੀ ਮਾਂ ਏ, ਅੰਦਰ ਸੋ ਰਹੀ ਹੋਵੇਗੀ। ਜਦ ਘੰਟਾ ਇੱਕ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਲੋਕਾਂ ਨੂੰ ਬੁਲਾਇਆ, ਪਤਾ ਲੱਗਿਆ ਕਿ ਅੰਦਰੋਂ ਆਵਾਜ਼ ਨਹੀਂ ਆ ਰਹੀ। ਪੁਲਿਸ ਵੀ ਪਹੁੰਚ ਗਈ। ਦਰਵਾਜ਼ਾ ਤੋੜਿਆ ਤਾਂ ਖੋਲ੍ਹਿਆ, ਸਾਹਮਣੇ ਕੀ ਨਜ਼ਰ ਆਇਆ?
ਬੁੱਢੀ ਮਾਂ ਦਾ ਪਿੰਜਰ ਕੰਗਾਲ ਇੱਕ ਬੈੱਡ ਦੇ ਉੱਤੇ ਪਿਆ ਅਤੇ ਸਰੀਰ ਵੀ ਪੂਰਾ ਗਲ ਚੁੱਕਿਆ ਸੀ ਅਤੇ ਇਸ ਸਰੀਰ ਤੋਂ ਬਹੁਤ ਜ਼ਿਆਦਾ ਜਿਹੜੀ ਸੀਗੀ ਉਹ ਸਮੈਲ ਆ ਰਹੀ ਸੀ। ਜਾਂਚ ਤੋਂ ਪਤਾ ਲੱਗਿਆ ਕਿ ਆਸ਼ਾ ਰਾਣੀ ਦੀ ਮੌਤ 8-10 ਮਹੀਨੇ ਪਹਿਲਾਂ ਹੋ ਚੁੱਕੀ ਹੋਵੇਗੀ। ਇਹ ਅੰਦਾਜ਼ਾ ਲਗਾਇਆ ਕਿ ਖੁਦ ਨੂੰ ਘੜੀਸਦੇ ਹੋਏ ਦਰਵਾਜ਼ੇ ਤੱਕ ਪਹੁੰਚਣ ਦੀ ਵੀ ਕੋਸ਼ਿਸ਼ ਕੀਤੀ ਹੋਵੇਗੀ, ਪਰ ਬੁਢੇਪਾ ਹੋਣ ਕਰਕੇ ਉੱਥੇ ਪਹੁੰਚਿਆ ਨਹੀਂ ਜਾ ਸਕਿਆ। ਬਦਬੂ ਇਸ ਕਰਕੇ ਨਹੀਂ ਆਈ ਕਿਉਂਕਿ ਉਸ ਦੇ ਇੱਕ ਫਲੈਟ ਤੋਂ ਇਲਾਵਾ ਦੋ ਹੋਰ ਫਲੈਟ ਵੀ ਇਸ ਤੋਂ ਅੱਗੇ ਆਉਂਦੇ ਸੀ, ਜਿਸ ਕਰਕੇ ਇਸ ਦੀ ਜੋ ਸਮੈਲ ਸੀ ਉਹ ਬਾਹਰ ਨਹੀਂ ਜਾ ਸਕੀ। ਪੁੱਤ ਨੇ ਰੋਂਦੇ ਹੋਏ ਅਖੀਰਲੀ ਵਾਰ ਇਹ ਮੰਨਿਆ ਕਿ 2016 ਵਿੱਚ ਅਪ੍ਰੈਲ ਮਹੀਨੇ 'ਚ ਉਸਦੀ ਮਾਂ ਨਾਲ ਉਸਦੀ ਗੱਲ ਹੋਈ ਸੀ, ਜਿਵੇਂ ਮਾਂ ਨਾਲ ਰੋਜ਼ਾਨਾ ਗੱਲ ਕਰਦਾ ਹੋਵੇ। ਜ਼ਾਹਿਰ ਹੈ ਮਾਂ ਨੇ ਬਾਕੀ ਫਲੈਟ ਵਾਲਿਆਂ ਨਾਲ ਵੀ ਰਿਸ਼ਤਾ ਤੋੜ ਦਿੱਤਾ ਹੋਵੇਗਾ। ਜਦੋਂ ਕਿ ਉਹਦਾ ਸਕਾ ਪੁੱਤ ਹੀ ਉਸ ਤੋਂ ਦੂਰ ਹੋ ਗਿਆ ਤਾਂ ਉਸਨੇ ਦੁਨੀਆਂਦਾਰੀ ਤੋਂ ਕੀ ਲੈਣਾ ਸੀ। ਸੋ ਅਖੀਰ ਇਸ ਸੱਚੀ ਕਹਾਣੀ ਘਟਨਾ ਤੋਂ ਇਹੀਓ ਹੀ ਸਾਨੂੰ ਸਬਕ ਮਿਲਦਾ, ਜਿਹੜੇ ਵੀ ਬੰਦੇ ਪੈਸਾ ਕਮਾਉਣ ਦੇ ਲਾਲਚ ਵਿੱਚ ਚਾਹੇ ਦੇਸ਼ 'ਚ ਨੇ ਚਾਹੇ ਵਿਦੇਸ਼ 'ਚ ਨੇ, ਉਹ ਆਪਣੇ ਬਜ਼ੁਰਗਾਂ ਨੂੰ ਭੁੱਲ ਜਾਂਦੇ ਆ ਜਾਂ ਆਪਣੇ ਕਿਸੇ ਖਾਸ ਰਿਸ਼ਤੇ ਨੂੰ ਨਹੀਂ ਤਰਜੀਹ ਦਿੰਦੇ, ਤਾਂ ਉਹਨਾਂ ਦਾ ਹਸ਼ਰ ਵੀ ਇਸ ਆਸ਼ਾ ਸਾਹਨੀ ਵਰਗੀ ਬਜ਼ੁਰਗ ਮਹਿਲਾ ਵਰਗਾ ਹੁੰਦਾ, ਜੋ ਇਕੱਲੇ ਰਹਿ ਕੇ ਮੌਤ ਨੂੰ ਕਬੂਲ ਲੈਂਦੇ ਨੇ। ਇਸ ਕਰਕੇ ਕਦੇ ਵੀ ਪੈਸੇ ਦੀ ਚਾਹਤ ਵਿੱਚ ਆਪਣੇ ਰਿਸ਼ਤਿਆਂ ਨੂੰ ਨਾ ਭੁਲਾਓ ਅਤੇ ਆਪਣੇ ਰਿਸ਼ਤਿਆਂ ਨਾਲ ਜ਼ਿੰਦਗੀ ਜੀਓ। ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।